ਹਾਂਜੀ ਦੋਸਤੋ, ਬਾਕੀ ਸਿੰਗਰਾਂ ਵਾਂਗ MANKIRT AULAKH ਜਿਹੜਾ ਕਿ ਅੱਗੇ ਨਿਕਲ ਕੇ ਆਇਆ ਹੈ ਤੇ ਬਾਕੀ ਸਿੰਗਰਾਂ ਨਾਲੋਂ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਸਾਰਿਆਂ ਨੇ ਆਪਣੇ ਵੱਲੋਂ ਸਾਰਾ ਸਹਿਯੋਗ ਦਿੱਤਾ ਹੈ, ਪਰ MANKIRT AULAKH ਆਪਣਾ ਸ਼ੋਅ ਲਗਾ ਕੇ ਵੀ ਵਾਪਸ ਆਇਆ ਹੈ ਪੰਜਾਬ ਦੀ ਸੇਵਾ ਕਰਨ ਵਾਸਤੇ। ਤੁਹਾਨੂੰ ਦੱਸ ਦਈਏ ਕਿ MANKIRT AULAKH ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਜਿਹੜੇ ਸ਼ੋਅ ਹੋਣਗੇ ਉਹਨਾਂ ਦੇ ਪੈਸੇ ਮੈਂ ਜਿਹੜੇ ਕਿ ਉਹ ਸਾਰੇ ਜਣੇ ਪੰਜਾਬ ਨੂੰ ਦੇ ਦੇਵਾਂਗਾ, ਸਾਰੇ ਪੈਸੇ ਜਿੰਨੇ ਵੀ ਉਹ ਸ਼ੋਅ ਦੇ ਵਿੱਚ ਬਣਨਗੇ। ਉੱਦਾਂ ਹੀ MANKIRT AULAKH ਨੇ ਆਪਣੇ ਲਾਈਵ ਸ਼ੋਅ ਲਗਾਏ ਅਤੇ ਉਹ ਜਿੰਨੇ ਵੀ ਪੈਸੇ ਸੀਗੇ ਉਹ ਸਾਰੇ ਜਿਹੜੇ ਕਿ ਪੰਜਾਬ ਨੂੰ ਦੇ ਦਿੱਤੇ। ਆਖਿਰਕਾਰ ਪੱਚੀ ਲੱਖ ਰੁਪਈਆ MANKIRT AULAKH ਦਾ ਇਹ ਕਹਿਣਾ ਹੈ ਕਿ ਮੈਂ ਜਿਹੜਾ ਕਿ ਟਰੈਕਟਰ ਵਾਲੇ ਨੂੰ ਦਿੱਤਾ ਆ। ਫਿਲਹਾਲ ਇਸ ਤੌਰ 'ਤੇ ਜਿੰਨੇ ਵੀ ਟਰੈਕਟਰ ਉਹਨੇ ਸੇਵਾ ਵਾਸਤੇ ਘੱਲੇ ਸੀਗੇ ਉਹਨਾਂ ਦੇ ਪੈਸੇ ਉਹਨੇ ਪੱਚੀ ਲੱਖ ਰੁਪਈਆ ਜਿਹੜਾ ਕਿ ਉਹਦੀ ਇੱਕ ਸ਼ੋਅ ਦੀ ਕਮਾਈ ਹੋਈ ਸੀਗੀ, ਉਹਨੇ ਕਿਹਾ ਕਿ ਮੈਂ ਇੱਕ ਰੁਪਈਆ ਨਹੀਂ ਰੱਖਿਆ ਉਹਦੇ ਵਿੱਚ, ਉਹਦੇ ਸਾਰੇ ਪੈਸੇ ਜਿਹੜੇ ਕਿ ਉਹ ਦੇ ਦਿੱਤੇ ਆ। ਜਿਹੜੀ ਕਿ ਤੁਸੀਂ ਵੀਡੀਓ ਸਕਰੀਨ ਦੇ ਉੱਪਰ ਦੇਖਣ ਦੇ ਜੇ, ਇਹਦੇ ਵਿੱਚ MANKIRT AULAKH ਨੇ ਨਿਊਜ਼ ਦੇ ਸਾਹਮਣੇ ਵੀ ਇਹ ਸਭ ਕੁਝ ਕਿਹਾ। ਲਾਗੇ ਮੋਹਤਬਾਰ ਬੰਦੇ ਵੀ ਬੈਠੇ ਹੁੰਦੇ ਨੇ ਪਿੰਡ ਵਾਲਿਆਂ ਦੇ, ਜਿਹੜੇ ਆਪਾਂ ਕਹਿ ਸਕਦੇ ਕਿ ਲਾਈਵ ਸ਼ੋਅ ਵਾਲੇ ਵੀ ਇੱਕ ਦੋ ਜਿਹੜਾ ਕਿ ਵਿੱਚ ਆਦਮੀ ਹੁੰਦਾ ਆ। MANKIRT AULAKH ਨੇ ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਮੀਡੀਆ ਦੇ ਸਾਹਮਣੇ ਕੀਤੀਆਂ ਨੇ। ਆਖਿਰਕਾਰ ਬਾਕੀ ਸਿੰਗਰਾਂ ਦੇ ਨਾਲ ਰਲ ਕੇ ਸਾਰੇ ਸਿੰਗਰਾਂ ਨੇ ਜੋ ਕੁਝ ਪੰਜਾਬ ਦੇ ਲਈ ਕੀਤਾ ਉਹ ਇੱਕ ਮਾਣ ਵਾਲੀ ਗੱਲ ਆ, ਕਿਉਂਕਿ ਪੰਜਾਬ ਦੇ ਨਾਲ ਔਖੇ ਟਾਈਮ ਦੇ ਵਿੱਚ ਪੰਜਾਬ ਹੀ ਖਲੋਤਾ ਸੀਗਾ ਅਤੇ ਪੰਜਾਬ ਦੇ ਜਿਹੜੇ ਕਿ ਪੱਤਰਕਾਰ ਨੇ ਉਹਨਾਂ ਨੇ ਵੀ ਸਹੀ ਕੰਮ ਕੀਤਾ। ਪੰਜਾਬ ਦੀ ਕੋਈ ਵੀ ਜਿਹੜੀ ਇੱਦਾਂ ਦੀ ਖਬਰ ਜਾਂ ਘਬਰਾਉਣ ਵਾਲੀ ਖਬਰ ਨਹੀਂ ਚਲਾਈ ਜਿਹਦੇ ਨਾਲ ਕਿ ਲੋਕਾਂ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣੇ ਪਾਣੀ ਨੂੰ ਲੈ ਕੇ। ਅਤੇ ਸਭ ਤੋਂ ਮੇਨ ਗੱਲ ਇਹ ਸੀਗੀ ਕਿ ਪੰਜਾਬ ਦੇ ਨਾਲ ਆਖਿਰਕਾਰ ਖੜਦਾ ਕੌਣ ਆ। ਇਹ ਤਾਂ ਲੋਕਾਂ ਨੇ ਹੁਣ ਦੇਖ ਹੀ ਲਿਆ ਕਿ ਕੌਣ ਪੰਜਾਬ ਦੇ ਨਾਲ ਸੀਗਾ ਅਤੇ ਕੌਣ ਨਹੀਂ ਸੀਗਾ, ਕਿਉਂਕਿ ਹਰ ਇੱਕ ਅਸੀਂ ਕਹਿ ਲਈਏ ਕਲਾਕਾਰ ਪੰਜਾਬੀ ਹੋਵੇ ਭਾਵੇਂ ਉਹ ਪੰਜਾਬੀ ਗਾਇਕ ਹੋਵੇ, ਹਰ ਕੋਈ ਪੰਜਾਬ ਵਾਸਤੇ ਆਇਆ ਅਤੇ ਹਰ ਕਿਸੇ ਨੇ ਕੈਮਰੇ ਤੋਂ ਦੂਰੀ ਬਣਾ ਕੇ ਰੱਖੀ। ਇਹ ਸਭ ਤੋਂ ਮੇਨ ਗੱਲ ਸੀਗੀ। ਕੋਈ ਦਿਖਾਵਾ ਨਹੀਂ ਕੀਤਾ ਕਿ ਅਸੀਂ ਕੀ ਕੁਝ ਕੀਤਾ ਹੈ ਪੰਜਾਬ ਵਾਸਤੇ, ਉਹ ਸਿਰਫ ਉਹਨਾਂ ਨੂੰ ਪਤਾ ਆ ਜਿਹੜੇ ਉਸ ਪਿੰਡ ਵਿੱਚ ਰਹਿੰਦੇ ਸੀਗੇ। ਅਤੇ ਕੈਮਰਾਮੈਨ ਵੱਲੋਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਉਸ ਉੱਤੇ ਸਾਰਿਆਂ ਨੂੰ ਮਾਣ ਸੀਗਾ। ਜੋਰਡਨ ਸੰਧੂ ਦੀ ਆਪਾਂ ਗੱਲ ਕਰ ਲਈਏ, MANKIRT AULAKH ਦੀ, ਗਿੱਪੀ ਗਰੇਵਾਲ ਹੋ ਗਿਆ, ਬਿੰਨੂ ਢਿੱਲੋਂ ਹੋ ਗਿਆ, ਸਾਰੇ ਕਲਾਕਾਰ ਜਿੰਨੇ ਵੀ ਗਾਇਕ ਸੀਗੇ ਸਾਰੇ ਜਾਣੇ ਜਿਹੜੇ ਕਿ ਪੰਜਾਬ ਵਾਸਤੇ ਆਏ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਇਹਨਾਂ ਸਿੰਗਰਾਂ ਦੇ ਬਾਰੇ, ਇਹਨਾਂ ਕਲਾਕਾਰਾਂ ਦੇ ਬਾਰੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।